ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਜੰਡਵਾਲਾ ਖਰਤਾ ਦੋਸਤੋ, ਬਾਈ ਕੁਲਦੀਪ ਕੋਲੇ ਸੱਜਣੋ ਪਹੁੰਚੇ ਆ। ਫਾਜ਼ਿਲਕਾ ਜ਼ਿਲ੍ਹੇ ਦਾ ਪਿੰਡ ਆ ਦੋਸਤੋ, ਤੇ ਤਹਿਸੀਲ ਵੀ ਦੋਸਤੋ ਇਸ ਪਿੰਡ ਨੂੰ ਫਾਜ਼ਿਲਕਾ ਹੀ ਪੈ ਜਾਂਦੀ ਆ। ਬਾਈ ਦਾ ਦੋਸਤੋ ਵਪਾਰ ਦਾ ਕੰਮ ਆ। ਤੇ ਅੱਜ ਦੋਸਤੋ ਚਾਰ ਨਗ ਵਿਖਾਉਣੇ ਆ, ਚਾਰੇ ਦੋਸਤੋ ਗੱਭਣਾ, ਇੱਕ ਜਰਸੀ ਤੇ ਤਿੰਨ HF ਆ ਦੋਸਤੋ। ਬਣਦੀ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਂਦੇ ਆ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ?
ਠੀਕ ਆ ਜੀ, ਵਧੀਆ।
ਠੀਕ ਆ। ਨਾਂ ਦੱਸਿਓ ਬਾਈ ਆਪਣਾ।
ਕੁਲਦੀਪ ਸਿੰਘ ਜੀ।
ਕੁਲਦੀਪ ਸਿੰਘ। ਇਹ ਨੰਬਰ ਵੀ ਦੱਸ ਦਿਓ ਭਰਾ ਆਪਣਾ।
ਨੰਬਰ 9465557462।
ਠੀਕ ਆ। ਅੱਜ ਕਿੰਨੇ ਨਗ ਆ ਬਾਈ?
ਚਾਰ ਆ ਜੀ।
ਚਾਰ ਨਗ ਆ। ਠੀਕ ਆ। ਆ ਬਈ ਸਾਹਮਣੇ HF ਵੈੜ ਖੜੀ ਆ, ਕੀ ਡਿਟੇਲ ਆ ਭਰਾ ਇਹ?
ਇਹ ਬਾਈ 20-22 ਕਿਲੋ ਦੁੱਧ ਚੋਇਆ ਪਹਿਲੇ ਸੂਏ, ਮਾਲਕਾਂ ਨੇ ਦੱਸਿਆ।
20-22 ਕਿਲੋ ਦੇ ਥੱਲੇ।
ਹਾਂ।
ਹੁਣ ਦੂਜਾ ਸੂਆ ਸੂਣੀ ਆ?
ਦੂਜਾ ਸੂਆ ਸੂਣੀ ਆ ਤੇ 20 ਦਿਨਾਂ ਦੀ ਕੱਚੀ ਆ ਇਹ।
20 ਦਿਨਾਂ ਦੀ ਹਜੇ ਕੱਚੀ ਆ।
ਹਾਂ।
ਠੀਕ ਆ। ਵੇਲ ਵੂਲ ਦੋਸਤੋ ਚੰਗੀ ਆ। ਤੋਰ ਕੇ ਦੋਸਤੋ ਤੁਹਾਨੂੰ ਵਿਖਾ ਦਿੰਦੇ ਆ, ਸਾਫ ਸੁਥਰਾ ਹਵਾਨਾ, 20 ਦਿਨਾਂ ਦੀ ਕੱਚੀ ਆ ਦੋਸਤੋ, ਸੋਹਣਾ ਕੱਦ ਕਾਠ ਆ।
ਬਾਕੀ
ਦੂਜਾ ਸੂਆ ਸੂੰਦੀ ਆ, ਦੇਖ ਸਕਦੇ ਆ। ਹਵਾਨੇ ਜੀ ਦੋਸਤੋ ਢਿੱਲ ਕਾਫੀ ਪਈ ਆ। ਬਾਕੀ ਦੋਸਤੋ ਫਿਕਸ ਅਡਰ ਦੇ ਵਿੱਚ ਆ।
ਲੰਮੀ ਤੋਰ ਪੁੱਤ, ਲੰਮੀ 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 ਪਰੇ ਨੂੰ ਐ ਲਿਆ ਫਿਰ ਇੱਧਰ ਨੂੰ।
ਤੇ ਵੇਲ ਵੂਲ ਚੰਗੀ ਆ ਦੋਸਤੋ, ਕੱਦ ਕਾਠ ਵੀ ਸੋਹਣਾ, ਥਣਾਂ ਦਾ ਸਾਈਜ਼ ਵੀ ਦੋਸਤੋ ਬਹੁਤ ਸੋਹਣਾ ਲੱਗਿਆ। ਦੇਖ ਸਕਦੇ ਆ, ਪੂਰੇ ਵੱਡੇ ਕੱਦ ਕਾਠ ਵਾਲੀ ਆ, ਰਾਜੀ ਪਲੀ ਆ ਦੋਸਤੋ। ਨੇੜੇ ਹੋ ਕੇ ਦੋਸਤੋ ਤੁਹਾਨੂੰ ਥਣਾਂ ਦਾ ਸਾਈਜ਼ ਹੈ ਵਿਖਾ ਦਿੰਨੇ ਆ। ਮੁੱਲ ਆ ਜਿਹੜਾ ਦੋਸਤੋ ਆਪਾਂ ਬਾਈ ਤੋਂ ਇਹਦਾ ਪੁੱਛ ਲੈਨੇ ਆ। ਦੇਖ ਸਕਦੇ ਆ ਦੋਸਤੋ ਮੁੱਲ, ਦੇਖ ਸਕਦੇ ਆ ਦੋਸਤੋ ਹਵਾਨੇ ਉੱਤੇ ਨਾੜਾਂ ਵੇਖ ਸਕਦੇ ਆ ਦੋਸਤੋ, ਚਾਰੇ ਥਣਾਂ ਦਾ ਸੇਮ ਸਾਈਜ਼ ਆ। ਮੁੱਲ ਕੀ ਕਰਾਂਗੇ ਬਾਈ ਕੁਲਦੀਪ ਇਹਦਾ?
ਇਹ ਤਾਂ ਮੁੱਲ ਵੀਰੇ ਜਿੰਨਾ ਮਰਜ਼ੀ ਕਰੀਏ, 80,000 ਦੀ ਹਾਂ ਨਾ ਕਹਿੰਦੇ ਆ। ਬਾਕੀ ਮਾਨ ਤਾਨ ਜ਼ਰੂਰ ਕਰਾਂਗੇ ਆਏ ਬੰਦੇ ਦਾ।
80,000 ਦੇ। ਲਓ ਵੀ ਸੱਜਣੋ, 80,000 ਦੇ ਵਿੱਚੋਂ ਮਾਨ ਤਾਨ ਤੁਹਾਡਾ ਹੋ ਜਾਊਗਾ। ਇੱਥੇ ਆਇਆ।
ਕਿਰਾਏ ਭਾੜੇ ਜੋਗਰੇ ਜ਼ਰੂਰ ਛੱਡਾਂਗੇ, ਕੋਈ ਸੱਜਣ ਦੂਰੋਂ ਨੇੜੇ ਆਊਗਾ।
ਠੀਕ ਆ, ਲਓ ਵੀ ਸੱਜਣੋ, ਬਾਈਆਂ ਦਾ ਕਿਰਾਏ ਭਾੜੇ ਜੋਗਰੇ ਜ਼ਰੂਰ ਛੱਡ ਦਿਆਂਗੇ। ਬਾਕੀ ਦੋਸਤੋ ਮਾਨ ਤਾਨ ਤੁਹਾਡਾ ਇੱਥੇ ਆਇਆਂ ਦਾ ਹੋ ਜਾਣਾ, ਫਿਕਸ ਰੇਟ ਨਹੀਂ ਹੁੰਦਾ ਕੋਈ ਵੀ। ਬਾਈ 2 ਨੰਬਰ HF ਵੈੜ ਦੀ ਗੱਲ ਕਰੀਏ, ਇਹ ਕਿੰਨਵਾਂ ਸੂਆ ਸੂੰਦੀ ਆ?
ਇਹ ਪਹਿਲਾ ਸੂਆ ਦੱਸੀ ਹੈ ਵੀਰੇ ਮਾਲਕਾਂ ਨੇ।
ਪਹਿਲਾ ਸੂਆ ਦੱਸੀ ਹੈ ਮਾਲਕ।
ਹਾਂ।
ਠੀਕ ਆ। ਕਿੰਨੇ ਕੁ ਦਿਨ ਲੈ ਜੂ ਬਈ ਇਹ?
15 ਦਿਨ ਲੈ ਜੂ ਜੀ ਆਰਾਮ ਨਾਲ।
ਇਹ 15 ਦਿਨ ਲੈ ਜੂ।
ਹਾਂ।
ਲਓ ਵੀ ਸੱਜਣੋ, ਇਹ ਵੀ ਰਾਜੀ ਪਲੀ ਆ, ਸੋਹਣੇ ਢਾਂਚੇ ਦੇ ਵਿੱਚ ਆ ਦੋਸਤੋ, ਵੇਖ ਸਕਦੇ ਆ।
ਠੰਡੀ ਠੁੰਡੀ ਬੜੀ ਆ।
ਤੇ ਥਣ ਹਵਾਨਾ ਦੋਸਤੋ ਤੁਹਾਨੂੰ ਵਿਖਾ ਦਿੰਦੇ ਆ, 15 ਦਿਨਾਂ ਦੀ ਕੱਚੀ ਆ, ਹਵਾਨਾ ਬਣਾਉਣਾ ਸ਼ੁਰੂ ਕੀਤਾ ਦੋਸਤੋ, ਵੇਖ ਸਕਦੇ ਆ।
ਉਮੀਦ ਆ ਵੀ ਦੋਸਤੋ ਸੋਹਣਾ ਹਵਾਨਾ ਇਹਨੇ ਕੱਢਿਆ ਹੋਣਾ। ਦੇਖ ਸਕਦੇ ਆ ਢਿੱਲ ਢੁੱਲ ਦੋਸਤੋ ਕਾਫੀ ਪਈ ਆ ਹਜੇ। ਇੱਕ ਪਾਸੇ ਦੋਸਤੋ ਥੋੜੀਆਂ ਜਿਹੀਆਂ ਭਲਾਂ, ਬਾਕੀ ਦੋਸਤੋ ਰਾਜੀ ਪਲੀ ਹੈ। ਤੋਰ ਕੇ ਤੁਹਾਨੂੰ ਇਹ ਵੀ ਵਿਖਾ ਦਿੰਨੇ ਆ।
ਖੋਲ।
ਲੈ ਵੀ ਤੋਰੀ ਜਾ। ਲਓ ਵੀ ਸੱਜਣੋ, ਵੇਖ ਸਕਦੇ ਆ ਹਵਾਨੇ ਦੇ ਵਿੱਚ ਢਿੱਲ ਵੇਖ ਸਕਦੇ ਆ ਦੋਸਤੋ।
ਲੰਮੀ ਤੋਰ ਐ ਸਿੱਟੀ ਜਾਂਦੀ ਲੰਮੀ ਤੋਰ ਪੁੱਤ, ਲੰਮੀ ਹੌਲੀ ਤੋਰ।
ਪਹਿਲਾ ਸੂਆ ਸੁੰਦੀ ਆ, ਰਾਜੀ ਪਲੀ ਵਹਿੜ ਆ ਦੋਸਤੋ। ਬਾਕੀ ਦੋਸਤੋ ਬਾਈ ਦਾ ਵਪਾਰ ਦਾ ਕੰਮ ਆ, ਜਿਵੇਂ ਪਸ਼ੂ ਦੋਸਤੋ ਅੱਗੇ ਤੋਂ ਆਉਂਦਾ ਤੇ ਉਸੇ ਹਿਸਾਬ ਨਾਲ ਬਾਈ ਡਿਟੇਲ ਦੇ ਨਾਲ ਦੋਸਤੋ ਦੱਸ ਦਿੰਦਾ। ਇਹ ਕਿੰਨਾ ਕੁ ਦੁੱਧ ਪਾ ਦੂਗੀ ਬਾਈ ਪਹਿਲੇ ਸੂਏ?
20 ਤੋਂ ਤਾਂ ਬਾਹਰ ਹੀ ਚੱਲੂ, 20-22 ਕਿਲੋ ਦੁੱਧ ਤਾਂ ਪਹਿਲਾਂ ਚਵਾਊ ਚਵਾਊਗੀ।
ਠੀਕ,
ਮਾਲਕ ਤਾਂ ਦੇ ਮਾਂ ਦਾ ਬਹੁਤ ਚੰਗਾ ਰਿਕਾਰਡ ਆ, ਮਾਲਕਾਂ ਨੇ ਤਾਂ ਦੱਸਣ ਦੇ ਹਿਸਾਬ ਨਾਲ।
ਅੱਛਾ, ਠੀਕ ਆ।
ਮਾਲਕ ਤਾਂ ਇਹਦੀ ਮਾਂ ਦਾ ਲੈਤੀ।
ਇਹਦਾ ਕੀ ਮੁੱਲ ਰਹੂਗਾ ਬਾਈ?
ਇਹਦਾ ਮੁੱਲ 75,000, 70,000 ਦੀ ਦੇ ਦਾਂਗੇ।
ਮੁੱਲ 75,000 ਦੇ 70,000 ਦੀ ਦੇਵਾਂਗੇ।
ਹਾਂ,
ਲਓ ਵੀ ਸੱਜਣੋ, ਇਹਦਾ ਮੁੱਲ ਬਾਈ ਦਾ 70,000 ਆ, ਮਾਨ ਤਾਨ ਤੁਹਾਡਾ ਇੱਥੇ ਆਇਆਂ ਦਾ ਹੋ ਜਾਣਾ।
ਕਰ ਦਿਆਂਗੇ, ਕੋਈ ਗੱਲ ਨਹੀਂ, ਕਿਰਾਏ ਭਾੜੇ ਜੋਗਰੇ ਜ਼ਰੂਰ ਛੱਡਾਂ।
ਜਿਹੜਾ ਕੋਈ ਵੀਰ ਆਊਗਾ ਦੋਸਤੋ ਆਪਦੀ ਤਸੱਲੀ ਕਰੇ ਇੱਥੇ ਤੇ ਸੌਦਾ ਕਰ ਲੈ, ਨੰਬਰ ਸਕਰੀਨ ਤੇ ਆ। ਬਾਈ ਇਸ ਤੋਂ ਅੱਗੇ ਜਰਸੀ ਦੀ ਗੱਲ ਕਰੀਏ, ਜਰਸੀ ਕਿੰਨਵਾਂ ਸੂਆ ਸੁੰਦੀ ਹੈ?
ਤੀਜਾ ਸੂਆ ਦੱਸੀਏ ਵੀਰੇ।
ਇਹ ਤੀਜਾ ਸੂਆ ਦੱਸੀ ਆ।
ਹਾਂ,
ਠੀਕ ਆ। ਇਹ ਵੀ ਦੋਸਤੋ ਪੰਜਾਬ ਵਾਲੀ ਜਰਸੀ ਆ, ਸੋਹਣਾ ਦੋਸਤੋ ਥਣ ਹਵਾਨਾ ਇਹਦਾ ਵੀ। ਇਹ ਕਿੰਨੇ ਦਿਨ ਲੈ ਜੂਗੀ?
ਇਹ 10 ਕੁ ਦਿਨ ਤਾਂ ਲਈ ਜਾਊਗੀ।
10 ਦਿਨ ਹਜੇ ਲੈ ਜੂਗੀ। ਠੀਕ ਹੈ। ਕਿੰਨਾ ਕੁ ਦੁੱਧ ਪਾ ਦਿੰਦੀ ਹੈ ਮਾਲਕਾਂ ਨੇ ਦੱਸ?
20 ਕਿਲੋ ਕਿਹਾ ਮਾਲਕਾਂ ਨੇ। ਗਾਂ ਹੁਣ ਇਹ ਤਾਂ ਗਾਂ ਅਗਲੇ ਦੀ ਸੇਵਾ ਤੇ ਗਾਂ ਆਪਾਂ ਤਾਂ ਕੀ ਕਹਿ ਸਕਦੇ, ਆਪਾਂ ਕਿਹੜਾ ਚੋਇਆ।
ਠੀਕ। ਲਓ ਵੀ ਸੱਜਣੋ, ਬਾਈਆਂ ਦਾ 20 ਕਿਲੋ ਮਾਲਕਾਂ ਨੇ ਦੱਸਿਆ ਦੋਸਤੋ। ਥਣਾਂ ਦਾ ਸਾਈਜ਼ ਸੋਹਣਾ ਤੇ ਦਰਮਿਆਨੇ ਕੱਦ ਕਾਠ ਵਾਲੀ ਆ ਦੋਸਤੋ, ਕਿ ਆਪਾਂ ਕਹੀਏ ਵੱਡੇ ਕੱਦ ਕਾਠ ਵਾਲੀ ਆ, ਨਾ ਹੀ ਕੋਈ ਬੜਾ ਵੱਡਾ ਕੱਦ ਆ ਤੇ ਨਾ ਹੀ ਛੋਟਾ ਦੋਸਤੋ, ਦਰਮਿਆਨੇ ਕੱਦ ਕਾਠ ਵਾਲੀ ਆ। ਤੇ ਤੋਰ ਕੇ ਦੋਸਤੋ ਤੁਹਾਨੂੰ ਇਹ ਵੀ ਵਿਖਾ ਦਿੰਨੇ ਆ, ਪੰਜਾਬ ਵਾਲੀ ਜਰਸੀ ਆ ਦੋਸਤੋ। ਲਓ ਵੀ ਸੱਜਣੋ, ਵੇਖ ਸਕਦੇ ਆ ਸੋਹਣਾ ਹਵਾਨਾ ਤਿਆਰ ਕੀਤਾ ਹੋਇਆ। ਦਿਨ ਬਾਈਆਂ ਦਾ ਇਹਨੇ ਵੀ 10 ਦੋਸਤੋ ਲੈ ਜਾਣੇ ਆ, ਬਾਕੀ ਰਾਜੀ ਪਲੀ ਆ। ਮੋੜ ਲਾ ਬਈ। ਥੋੜਾ ਜਿਹਾ ਕ੍ਰੋਸ ਅੰਗ ਆ ਦੋਸਤੋ, ਜਰਸੀ ਬਲੈਕ ਰੰਗ ਦੇ ਵਿੱਚ ਆ। ਇਹਦਾ ਕੀ ਮੁੱਲ ਰਹੂਗਾ ਬਾਈ?
ਇਹ ਤਾਂ ਮੁੱਲ ਤਾਂ ਕਰਦੇ 60,000 ਰੁਪਈਆ, 55,000 ਦੀ ਦੇਵਾਂਗੇ।
ਅੱਛਾ, 55,000 ਦੀ। ਸੀਲ ਠੰਡੀ ਹੈ ਵੀ।
ਹਾਂ, ਠੰਡੀ ਮਾਰਾ,
ਲਓ ਵੀ ਸੱਜਣੋ, ਬਾਈਆਂ ਸੀਲ ਠੰਡੀ ਦੋਸਤੋ ਬਹੁਤ ਆ, ਜਿਵੇਂ ਮਰਜ਼ੀ ਕੋਈ ਬੰਦਾ ਹੱਥ ਲਾਈ ਜਾਵੇ।
ਜਿਵੇਂ ਮਰਜ਼ੀ ਬੈਠੇ ਰਹੋ, ਕੋਈ ਚੱਕਰ ਹੀ ਕੋਈ ਨਹੀਂਗਾ।
ਵੇਖ ਸਕਦੇ ਆ ਬਾਈ ਦਾ ਬੇਟਾ ਥਣਾਂ ਤੇ ਹੱਥ ਮਾਰ ਰਿਹਾ, ਬਿਲਕੁਲ ਸਾਫ ਸੁਥਰੀ ਵਹਿੜ ਆ। ਇੱਥੇ ਆਉਂਗੇ ਤਾਂ ਪਸੰਦ ਆਊਗੀ ਤੁਹਾਡੇ। ਇਹਦਾ ਰੇਟ ਦੋਸਤੋ 60,000 ਆ ਬਾਈਆਂ ਦਾ, ਮਾਨ ਤਾਨ ਤੁਹਾਡਾ ਇੱਥੇ ਆਇਆਂ ਦਾ ਹੋ ਜਾਣਾ। ਇਸ ਤੋਂ ਅੱਗੇ ਦੋਸਤੋ 4 ਨੰਬਰ।
ਲਓ ਵੀ ਸੱਜਣੋ, 4 ਨੰਬਰ ਸੀ ਆਪਣੇ ਵੀਡੀਓ ਕਵਰ ਕਰਨ ਆਏ ਤੇ ਹੀ ਦੋਸਤੋ ਬਾਈ ਨੇ ਇਸ ਨੇ ਸੌਦਾ ਕੀਤਾ ਤੇ 4 ਨੰਬਰ ਦੀ ਦੋਸਤੋ ਇਸੇ ਕਰਕੇ ਆਪਾਂ ਵੀਡੀਓ ਕਵਰ ਨਹੀਂ ਕਰਦੇਗੇ। ਤੇ ਬਾਈ ਕੁਲਦੀਪ, ਇਹ ਫਿਰ ਸੇਲ ਕਰਤੀ ਹਨਾ?
ਹਾਂਜੀ।
ਠੀਕ ਆ। ਵੈਸੇ ਆਪਾਂ ਚਾਰਾਂ ਦੀ ਕਰਨੀ ਸੀ ਤੇ ਹੁਣ ਤਿੰਨਾਂ ਦੀ ਰਹਿ ਗਈ।
ਹਾਂ ਹਾਂ, ਚਾਰਾਂ ਦੇ ਕਰਨੇ, ਚਾਰ ਨਾਗ ਸੀਗੇ ਵੀ ਇਹ ਚਾਚਾ ਜੀ ਆ ਮੇਰੇ, ਇਹ ਆਂਦੇ ਵੀ ਅਸੀਂ ਲਿਜਾਣੀ ਹੈ, ਮੈਂ ਕਿਹਾ ਲੈ ਜਾਓ ਕੋਈ ਗੱਲ।
ਠੀਕ ਆ। ਠੀਕ ਆ। ਲਓ ਵੀ ਸੱਜਣੋ, ਇਹ ਵੈੜ ਸੇਲ ਹੋ ਗਈ ਤੇ ਇਹ ਕਿੰਨੇ ਦੀ ਦੇਤੀ ਆਪਾਂ?
ਇਹ ਇਹਨਾਂ ਨੂੰ 50,000 ਰੁਪਈਆ ਆਖਿਆ ਸੀ ਇਹਦਾ।
ਠੀਕ ਆ।
ਇਹ ਆਂਦੇ ਅਸੀਂ ਦੋ ਛਡਾਉਣਾ ਤੇ ਜ਼ਰੂਰ ਵਿੱਚੋਂ।
ਠੀਕ ਆ। ਠੀਕ।
ਜਿੰਨੇ ਦੇਣਗੇ ਲੈ ਲਾਂਗੇ, ਫਿਰ ਇਹਨਾਂ ਤੋਂ ਹੁਣ ਕਾਹਦਾ, ਇਹਨਾਂ ਨਾਲ ਘਰ ਦੀ ਗੱਲ ਆ।
ਠੀਕ। ਅੰਕਲ ਜੀ, ਠੀਕ ਮਿਲ ਗਈ ਫਿਰ?
ਠੀਕ ਹੈ ਜੀ, ਠੀਕ, ਵਧੀਆ।
ਠੀਕ ਆ, ਚਲੋ ਵਧਾਈਆਂ ਹੋਣ ਜੀ।
ਰੱਬ ਤੁਹਾਨੂੰ ਵੀ।
ਲਓ ਵੀ ਸੱਜਣੋ, ਇਹ ਵੈੜ ਸੇਲ ਹੋ ਗਈ ਤੇ ਇਸ ਤੋਂ ਅੱਗੇ ਦੋਸਤੋ ਤਿੰਨ ਰਹਿ ਗਈਆਂ। ਤਿੰਨਾਂ ਦੇ ਵਿੱਚੋਂ ਦੋਸਤੋ ਤੁਹਾਨੂੰ ਕੋਈ ਵੀ ਨਗ ਪਸੰਦ ਹੋਵੇ ਜਾਂ ਜਰਸੀ ਜਾਂ ਦੋ HF, ਇਹਨਾਂ ਦਾ ਦੋਸਤੋ ਸੰਪਰਕ ਕਰ ਸਕਦੇ ਆ ਬਾਈ ਨਾਲ ਇਹਨਾਂ ਬਾਰੇ, ਤੇ ਨੰਬਰ ਸਕਰੀਨ ਤੇ ਚੱਲਦਾ ਰਹੂਗਾ। ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਲਿਓ ਜੀ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।